ਚੋਣ ਬੌਂਡ ਮਾਮਲੇ ਦੇ ਵਿੱਚ ਸੁਪਰੀਮ ਕੋਰਟ ਦੀ ਸਖਤੀ, SBI ਨੂੰ ਉਹਨਾਂ ਨੇ ਨੋਟਿਸ ਭੇਜ ਦਿੱਤਾ ਹੈ ਤੇ ਚੋਣ ਬਾਂਡ ਦੇ ਵਿੱਚ BJP ਨੂੰ ਜਿਹੜਾ ਚੰਦਾ ਮਿਲਿਆ ਹੈ, ਉਹਨੇ ਸਭ ਨੂੰ ਹੈਰਾਨ ਕਰ ਦਿੱਤਾ ਹੈ।
ਦੋਸ਼ ਲੱਗੇ ਨੇ ਵਿਰੋਧੀਆਂ ਵੱਲੋਂ ਭਾਜਪਾ ਤੇ ਵੀ ਈਡੀ ਦੀ ਵਰਤੋਂ ਕਰਕੇ ਇਹਨਾਂ ਨੇ ਚੋਣ ਬੌਂਡ ਦੇ ਰਾਹੀਂ ਪੈਸਾ ਲਿਆ। ਈਡੀ ਦੀ ਵਰਤੋਂ ਕਰਕੇ 95 ਲੱਖ ਰੁਪਏ ਭਾਰਤੀ ਜਨਤਾ ਪਾਰਟੀ ਨੇ, ਜਦੋਂ ਪੁਲਵਾਮਾ ਹੋਇਆ 2019 ਵਿੱਚ, 2019 ਚ ਪੁਲਵਾਮਾ ਹੋਇਆ, 40 ਜਵਾਨ ਸਾਡੇ ਸ਼ਹੀਦ ਕੀਤੇ ਉਦੋਂ ਉਸ ਅਟੈਕ ਨੇ। ਉਸ ਅਟੈਕ ਤੋਂ 2 ਮਹੀਨੇ ਬਾਅਦ ਕਹਿੰਦੇ ਭਾਰਤੀ ਜਨਤਾ ਪਾਰਟੀ ਨੇ ਪਾਕਿਸਤਾਨ ਤੋਂ ਚੰਦਾ ਲੈ ਲਿਆ।
ਚੋਣ ਬੌਂਡ ਮਾਮਲੇ ਦੇ ਵਿੱਚ ਸੁਪਰੀਮ ਕੋਰਟ ਦੀ ਸਖਤੀ, SBI ਨੂੰ ਉਹਨਾਂ ਨੇ ਨੋਟਿਸ ਭੇਜ ਦਿੱਤਾ ਹੈ ਤੇ ਚੋਣ ਬਾਂਡ ਦੇ ਵਿੱਚ BJP ਨੂੰ ਜਿਹੜਾ ਚੰਦਾ ਮਿਲਿਆ ਹੈ, ਉਹਨੇ ਸਭ ਨੂੰ ਹੈਰਾਨ ਕਰ ਦਿੱਤਾ ਹੈ।
BJP ਨੂੰ ਤਾਂ ਚੰਦਾ ਜੀ 6000 ਕਰੋੜ ਤੋਂ ਵੱਧ ਮਿਲਿਆ। ਧਰਮਿੰਦਰ ਜੀ, ਮੈਂ ਪੜ੍ਹ ਰਿਹਾ ਸੀਗਾ, 6060.51 ਕਰੋੜ, ਮਤਲਬ ਕਿ ਅਰਬਾਂ 'ਚ ਮਿਲਿਆ ਨਾ ਜੀ, 60 ਅਰਬ 60 ਕਰੋੜ 51 ਲੱਖ ਮਿਲਿਆ ਚੰਦਾ ਜੀ।
ਅਰਬਾਂ 'ਚ। ਹੂੰ
ਇਹ ਆਪਾਂ ਤੁਹਾਨੂੰ ਪਹਿਲਾਂ ਵੀ ਗੱਲ ਦੱਸੀ ਸੀ ਵੀ ਜਦੋਂ ਨਾ ਕੋਈ ਸਾਡੇ ਕੋਲ ਅੰਕੜਾ ਆਏਗਾ ਨਾ ਵੀ ਕਿਹੜੀ ਪਾਰਟੀ ਨੂੰ ਕਿੱਦਾਂ ਕਿੱਦਾਂ ਮਿਲਿਆ, ਉਹ ਤੁਹਾਨੂੰ ਸਪਸ਼ਟ ਕਰਾਂਗੇ ਆਪਾਂ।
ਹੂੰ
ਤੇ ਉਹ ਤੁਹਾਨੂੰ ਮੈਂ ਦੱਸਦਾ ਅੱਜ ਵੀ ਇਹ ਪਹਿਲਾਂ ਕਹਿੰਦੇ ਰਹੇ ਨਾ ਵੀ ਤਕਰੀਬਨ ਦੋਸ਼ ਲੱਗੇ ਨੇ ਵਿਰੋਧੀਆਂ ਵੱਲੋਂ ਭਾਜਪਾ ਤੇ ਵੀ ਈਡੀ ਦੀ ਵਰਤੋਂ ਕਰਕੇ ਇਹਨਾਂ ਨੇ ਚੋਣ ਬੌਂਡ ਦੇ ਰਾਹੀਂ ਪੈਸਾ ਲਿਆ।
ਹੂੰ ਹੂੰ
ਈਡੀ ਦੀ ਵਰਤੋਂ ਕਰਕੇ। ਹੁਣ ਇੱਕ ਫਿਊਚਰ ਗੇਮਿੰਗ ਕੰਪਨੀ ਆ, ਉਹਦੇ ਉੱਤੇ 2 ਅਪ੍ਰੈਲ 2022 ਨੂੰ ਛਾਪਾ ਪੈਂਦਾ ਈਡੀ ਦਾ।
ਹੂੰ
ਫਿਊਚਰ ਗੇਮਿੰਗ ਕੰਪਨੀ ਤੇ 2 ਅਪ੍ਰੈਲ ਨੂੰ ਛਾਪਾ ਪੈਂਦਾ, 7 ਅਪ੍ਰੈਲ ਨੂੰ ਇਹ ਬੌਂਡ ਖਰੀਦ ਲੈਂਦੇ ਆ, ਚੋਣ ਬੌਂਡ ਖਰੀਦ ਲੈਂਦੇ ਆ, ਅੰਕੜੇ ਦੇ ਵਿੱਚ ਆ ਗਿਆ। ਇੱਕ ਅਰਵਿੰਦੋ ਫਾਰਮ ਹੈਗੀ ਆ, ਅਰਵਿੰਦੋ ਫਾਰਮ ਤੇ 10 ਨਵੰਬਰ ਨੂੰ ਛਾਪਾ ਪੈਂਦਾ, MD arrest ਹੁੰਦਾ ਤੇ 15 ਨਵੰਬਰ ਨੂੰ ਇਹ ਚੋਣ ਬੌਂਡ ਖਰੀਦ ਲੈਂਦੇ ਆ। ਇਸੇ ਤਰੀਕੇ ਨਾਲ ਸ਼ਿਰਡੀ ਸਾਈਂ ਇਲੇ ਇੱਕ ਕੰਪਨੀ ਹੈਗੀ ਆ, ਉਹਦੇ ਉੱਤੇ 20 ਦਸੰਬਰ ਨੂੰ ਛਾਪਾ ਪੈਂਦਾ ਤੇ 11 ਜਨਵਰੀ ਨੂੰ ਇਹ ਚੋਣ ਬਾਂਡ ਖਰੀਦ ਲੈਂਦੇ ਆ। ਟੋਰੈਂਟ ਪਾਵਰ ਹੈਗੀ ਆ, ਇਹਨਾਂ ਦੇ 24 ਮਾਰਚ ਨੂੰ ਉਹਨਾਂ ਨੂੰ ਪ੍ਰੋਜੈਕਟ ਮਿਲਦਾ, ਇੱਕ ਪ੍ਰੋਜੈਕਟ ਮਿਲਦਾ ਇਹਨੂੰ ਟੋਰੈਂਟ ਪਾਵਰ ਨੂੰ, ਤੇ 10 ਜਨਵਰੀ ਨੂੰ ਇਹਨਾਂ ਨੂੰ ਇਹਦੇ ਚੋਣ ਬੌਂਡ ਖਰੀਦ ਲੈਂਦੇ ਆ। ਤੇ 13 ਨਵੰਬਰ ਨੂੰ ਡਾਕਟਰ
ਹੂੰ
ਰੇਡੀਜ਼ ਸਭ ਤੋਂ ਵੱਧ ਚੰਦਾ ਦਿੱਤਾ ਭਾਈ ਸਾਹਿਬ ਇਹਨਾਂ ਨੇ, ਡਾਕਟਰ ਰੇਡੀਜ਼ ਨੇ। ਡਾਕਟਰ ਰੇਡੀਜ਼ ਹੀ ਇਹਦਾ ਨਾਮ ਮੇਰੇ ਖਿਆਲ 'ਚ, ਨਹੀਂ ਡਾਕਟਰ ਰੇਡੀਜ਼ ਨਹੀਂ, ਤੇ ਡਾਕਟਰ ਰੇਡੀ ਜਿਹੜੇ ਹੈਗੇ ਆ ਉਹ 13 ਨਵੰਬਰ 23 ਨੂੰ ਛਾਪਾ ਪੈਂਦਾ ਇਹਨਾਂ ਦੇ ਤੇ 17 ਨਵੰਬਰ ਨੂੰ ਇਹ ਚੋਣ ਬੌਂਡ ਖਰੀਦ ਲੈਂਦੇ ਆ।
ਹੂੰ
ਤੇ ਇਸ ਤਰ੍ਹਾਂ ਕਲਪਤਰੂ ਪ੍ਰੋਜੈਕਟ ਹੈਗਾ ਇੱਕ, ਉਹਨੂੰ 4 ਅਗਸਤ 23 ਨੂੰ ਛਾਪਾ ਪੈਂਦਾ ਤੇ 10 ਅਕਤੂਬਰ ਨੂੰ ਇਹ ਚੋਣ ਬਾਂਡ ਖਰੀਦ ਲੈਂਦੇ ਆ। ਮਾਈਕਰੋ ਲੈਬਸ ਹੈਗੀ ਆ ਜੀ, ਉਹ 14 ਜੁਲਾਈ 2022 ਨੂੰ ਛਾਪਾ ਪੈਂਦਾ ਹੈ ਤੇ 10 ਅਕਤੂਬਰ ਨੂੰ ਇਹ ਬੌਂਡ ਖਰੀਦ ਲੈਂਦੇ ਆ। ਹੀਰੋ ਮੋਟੋਕਾਰਪ, ਇਹ 13 ਮਾਰਚ ਨੂੰ ਛਾਪਾ ਪੈਂਦਾ ਜੀ ਇਹਨਾਂ ਦੇ ਤੇ 7 ਅਕਤੂਬਰ ਨੂੰ ਇਹ ਚੋਣ ਬੌਂਡ ਖਰੀਦ ਲੈਂਦੇ ਆ। ਇਪਕੋ ਇਨਫਰਾ, ਇਹ 24 ਜਨਵਰੀ ਨੂੰ ਇਹਨਾਂ ਦਾ ਟੈਂਡਰ ਮਿਲਦਾ ਇਹਨਾਂ ਨੂੰ ਇੱਕ ਤੇ 10 ਜਨਵਰੀ ਨੂੰ ਇਹ ਚੋਣ ਬੌਂਡ ਖਰੀਦ ਲੈਂਦੇ ਆ ਭਾਜਪਾ ਵਾਸਤੇ। ਇਹ ਸਾਰੇ ਭਾਜਪਾ ਵਾਸਤੇ ਨੇ, ਭਾਰਤੀ ਜਨਤਾ ਪਾਰਟੀ ਵਾਸਤੇ ਨੇ। ਈਡੀ ਦੀ ਵਰਤੋਂ ਕਰਕੇ ਜਾਂ ਕੋਈ ਲਾਲਚ ਦੇ ਕੇ ਚੋਣ ਬੌਂਡ ਦੇ, ਮਤਲਬ ਕਿ ਕਹਿਣ ਦਾ ਭਾਵ ਉਹਨੂੰ ਕੋਈ ਲਾਭ ਦੇ ਕੇ ਉਹ ਤੋਂ ਚੰਦਾ ਲੈ ਲਿਆ, ਇਹ ਭਾਜਪਾ ਕਰ ਰਹੀ ਹੈ। ਜਸ਼ੋਦਾ ਹਸਪੀਟਲ, 26 ਦਸੰਬਰ ਨੂੰ ਛਾਪਾ ਪੈਂਦਾ ਹੈ ਤੇ 21 ਅਪ੍ਰੈਲ 2023 ਨੂੰ ਇਹ ਇਹਨਾਂ ਚੋਣ ਬੌਂਡ ਖਰੀਦ ਲੈਂਦੇ ਆ। ਇਹ ਤਾਂ ਇਹਨਾਂ ਦਾ ਹੈਗਾ। ਕੰਪਨੀਆਂ ਕਿਹੜੀਆਂ ਨੇ ਵੱਡੀਆਂ ਜਿਨ੍ਹਾਂ ਨੇ? ਫਿਊਚਰ ਗੇਮਿੰਗ ਨੇ 1368 ਬੌਂਡ ਖਰੀਦੇ, ਮੇਗਾ ਇੰਜੀਨੀਅਰ ਐਂਡ ਇਨਫਰਾਸਟ੍ਰਕਚਰ ਨੇ 966 ਖਰੀਦੇ, ਜਿਹੜੀ ਇੱਕ ਕੁਇਕ ਸਪਲਾਈ ਚੇਨ ਹੈਗੀ ਆ 410 ਖਰੀਦੇ, ਵੇਦਾਂਤਾ ਲਿਮਟਿਡ ਨੇ 400 ਖਰੀਦੇ, ਹਲਦੀਆ ਐਨਰਜੀ ਨੇ 377 ਖਰੀਦੇ, ਇੱਕ ਈ ਸੇਲ ਮਾਈਨਿੰਗ ਕੰਪਨੀ ਆ 224 ਖਰੀਦੇ, MKJ inter ਹੈਗੀ ਆ 192 ਖਰੀਦੇ, ਮਦਨ ਲਾਲ ਲਿਮਟਿਡ ਹੈਗਾ 182 185 ਖਰੀਦੇ, ਭਾਰਤੀ ਏਅਰਟੈਲ, ਏਅਰਟੈਲ ਵੀ ਨਹੀਂ ਬਚੀ ਹੈਗੀ, ਭਾਰਤੀ ਏਅਰਟੈਲ ਨੇ ਵੀ ਚੋਣ ਬੌਂਡ ਖਰੀਦ ਕੇ ਚੰਦਾ ਦਿੱਤਾ ਭਾਜਪਾ ਨੂੰ। ਭਾਰਤੀ ਏਅਰਟੈਲ ਦੇ ਰਹੀ ਹੈ 183 ਖਰੀਦੇ ਇਹਨਾਂ ਨੇ। ਡੰਕ ਇੱਕ ਹੈਗਾ ਉਤਕਲ ਅਲਮੋਨੀਆ, ਉਹਨੇ 145 ਖਰੀਦੇ। ਜਿੰਦਲ ਸਟੀਲ, ਜਿੰਦਲ ਜਦੋਂ ਕਾਂਗਰਸੀ ਬੰਦਾ ਸੀਗਾ ਉਹ, ਜਿੰਦਲ ਸਟੀਲ ਸੀਗੇ, ਉਸਨੇ ਵੀ ਘੱਟ ਨਹੀਂ ਕੀਤਾ ਕੰਮ, ਉਸਨੇ ਵੀ 123 ਖਰੀਦੇ ਆ। ਟੋਰੈਂਟ ਪਾਵਰ, ਟੋਰੈਂਟ ਪਾਵਰ ਨੇ 106 ਖਰੀਦੇ ਆ। ਇੱਕ IFB agro, ਇਹ ਵੀ ਖੇਤੀਬਾੜੀ ਨਾਲ ਜੁੜੀ ਇੱਕ ਹੈਗੀ ਆ।
ਟੋਰੈਂਟ ਤਾਂ ਗੈਸ ਵਾਲੀ ਹੈ ਨਾ?
ਟੋਰੈਂਟ ਗੈਸ ਵਾਲੀ ਆ। ਤੇ ਉਸ ਨੇ IFB agro ਨੇ 92 ਖਰੀਦੇ। ਤੇ ਤੁਸੀਂ ਦੇਖੋਗੇ ਜਿਹੜੀਆਂ ਕਿ ਸਾਡੇ ਹੈਲਥ ਨਾਲ ਸੰਬੰਧਿਤ ਕੰਪਨੀਆਂ ਨੇ, ਜਿਹੜੀਆਂ ਸਾਡੇ ਹੈਲਥ ਨਾਲ ਸੰਬੰਧਿਤ ਦਵਾਈਆਂ ਬਣਾਉਂਦੀਆਂ ਨੇ, ਹੈਲਥ ਨਾਲ ਸਾਨੂੰ ਹੈਲਥ ਠੀਕ ਰੱਖਣ ਵਾਸਤੇ ਦਵਾਈਆਂ ਬਣਾਉਂਦੀਆਂ ਨੇ, ਉਹ ਕਿਉਂ ਚੋਣ ਬੌਂਡ ਖਰੀਦਣ ਜੀ? ਉਹਨਾਂ ਦਾ ਤਾਂ ਕੰਮ ਸਹੀ ਕਰਨਾ ਹੁੰਦਾ, ਉਹ ਥੋੜਾ ਹੈਲਥ ਨਾਲ ਖਿਲਵਾੜ ਕਰਨਗੇ ਸਾਡੀ। ਹੁਣ ਹੈਲਥ ਨਾਲ ਸੰਬੰਧਿਤ ਕੰਪਨੀਆਂ ਨੇ ਵੀ ਚੋਣ ਬੌਂਡ ਖਰੀਦੇ ਆ। ਇਹਨਾਂ ਨੇ ਮਤਲਬ ਕਿ ਦੇਖੋ ਤੁਸੀਂ ਜਿਹੜੀਆਂ ਕਿ ਉਪਕਰਨ ਬਣਾਉਂਦੇ ਨੇ ਜੀ, ਉਹ 14 ਕੰਪਨੀਆਂ ਵਿੱਚੋਂ 14 ਕੰਪਨੀਆਂ ਨੇ 534 ਕਰੋੜ ਦੇ ਬਾਂਡ ਖਰੀਦੇ ਆ। ਹੈਲਥ ਨਾਲ ਸੰਬੰਧਿਤ ਕੰਪਨੀਆਂ ਨੇ, 14 ਕੰਪਨੀਆਂ ਨੇ 534 ਚੋਣ ਬਾਂਡ ਖਰੀਦੇ ਨੇ ਸਿਆਸੀ ਪਾਰਟੀਆਂ ਨੂੰ ਦੇਣ ਵਾਸਤੇ, ਖਾਸ ਕਰਕੇ ਭਾਜਪਾ ਨੂੰ ਦੇਣ ਵਾਸਤੇ ਇਹ ਖਰੀਦੇ ਨੇ ਜੀ। ਤਾਂ ਦੇਖੋ ਹੁਣ ਤੁਸੀਂ ਇਹ ਕਿੱਡੀ ਬੜੀ ਗੱਲ ਆ। ਇਹਨਾਂ ਵਿੱਚ ਕੀ ਕੌਣ ਆ? ਡਾਕਟਰ ਰੈਡੀਜ਼ ਉੱਪਰ ਆ ਨਾ, ਡਾਕਟਰ ਰੈਡੀਜ਼ ਆ ਗਿਆ ਉੱਪਰ, doctor Reddy's lab, Torrent pharma, Natco pharma, Divi's lab, Aurobindo pharma, Cipla, Cipla ਬਹੁਤ ਵੱਡੀ ਕੰਪਨੀ ਆ, Cipla, Sun Pharma lab, Hetero drugs, ਇੱਕ ਜ਼ਾਇਡਸ ਹੈਲਥ ਕੇਅਰ, ਇੱਕ ਮੇਨ ਕਾਈਂਡ ਫਾਰਮਾ।
ਹੂੰ ਹੂੰ
ਇਹਨਾਂ ਕੰਪਨੀਆਂ ਨੇ, ਕੋਈ ਦਵਾਈਆਂ ਬਣਾਉਣ ਵਾਲੀ ਕੰਪਨੀਆਂ, ਕੋਈ ਉਪਕਰਨ ਬਣਾ ਰਹੀ ਆ, ਇਹਨਾਂ ਨੇ ਵੀ ਚੋਣ ਬਾਂਡ ਖਰੀਦ ਕੇ ਭਾਜਪਾ ਵਰਗੀ ਵੱਡੀ ਕੰਪਨੀ ਨੂੰ ਦਏ ਨੇ।
ਹੂੰ
ਇਹਨਾਂ ਵਿੱਚ ਇੱਕ ਬੰਦਾ ਹੈਗਾ ਜੀ ਜਿਹੜਾ ਕਿ ਚੋਣ ਕਮਿਸ਼ਨ ਦੇ ਉਹਨੇ ਪਾਏ ਨੇ ਨਾ ਜੀ ਆਪਣਾ ਅੰਕੜੇ ਦੇ ਵਿੱਚ, ਇੱਕ ਬੰਦਾ ਹੈਗਾ ਸੈਂਟੀਆਗੋ ਮਾਰਟਿਨ।
ਹੂੰ
ਇਸ ਦੇ ਉੱਪਰ ਈਡੀ ਨੇ ਬੜੇ ਛਾਪੇ ਮਾਰੇ ਨੇ ਇਸ ਬੰਦੇ ਦੇ ਉੱਪਰ, ਸੈਂਟੀਆਗੋ ਮਾਰਟਿਨ।
ਜੀ। ਹੂੰ
ਇਹ ਲਾਟਰੀ ਦਾ ਕੰਮ ਕਰਦਾ ਹੈ, ਇਹ ਲਾਟਰੀ ਦਾ ਕੰਮ ਕਰਦਾ।
ਹੂੰ
ਇਹਦੇ ਉੱਪਰ 900 ਕਰੋੜ ਦੇ ਲਾਟਰੀ ਘਪਲੇ ਦਾ ਦੋਸ਼ ਹੈ ਇਸ ਬੰਦੇ ਉੱਤੇ।
ਹੂੰ
ਇਸ ਬੰਦੇ ਨੇ ਪਤਾ ਕਿੰਨੇ ਚੋਣ ਬਾਂਡ ਖਰੀਦੇ ਆ? ਤੁਸੀਂ ਹੈਰਾਨ ਹੋ ਜਾਓਗੇ, 1368 ਕਰੋੜ ਦੇ ਇਸ ਇਕੱਲੇ ਬੰਦੇ ਨੇ ਚੋਣ ਬਾਂਡ ਖਰੀਦੇ ਆ 1368 ਕਰੋੜ ਦੇ।
ਹੂੰ
ਇਹ ਮਤਲਬ ਕਿ ਤਕਰੀਬਨ ਉੱਧਰਲੇ ਬਸ ਸਾਊਥ ਵਿੱਚ ਇਹ ਲਾਟਰੀ ਦਾ ਕੰਮ ਕਰਦਾ ਹੈ। 900 ਕਰੋੜ ਰੁਪਏ ਦਾ ਵੱਧ ਨੁਕਸਾਨ ਪਹੁੰਚਾਉਣ ਦਾ ਦੋਸ਼ ਹੈ ਇਹਦੇ ਉੱਪਰ, ਬੰਦੇ ਦੇ ਉੱਪਰ।
ਹੂੰ
ਇਹਦੇ ਉੱਪਰ ਈਡੀ ਦੇ ਛਾਪੇਮਾਰੀ ਬੜੀ ਕੀਤੀ ਆ ਈਡੀ ਨੇ, ਕਿਉਂਕਿ ਇਹਨੂੰ ਡਰਾਇਆ, ਕੰਪਨੀ ਲਾਟਰੀ ਦੀ ਕੰਪਨੀ, ਲਾਟਰੀ ਦੇ ਪੈਸੇ ਬਹੁਤ ਹੁੰਦੇ ਨੇ।
ਹੂੰ
ਇਸ ਨੇ ਸੋਚਿਆ ਵੀ ਯਾਰ ਆਪਾਂ ਜੇਲ੍ਹ ਕਿਉਂ ਜਾਈਏ, ਆਪਾਂ ਚੋਣ ਬਾਂਡ ਖਰੀਦ ਕੇ ਭਾਜਪਾ ਨੂੰ ਦੇ ਦਈਏ, ਆਪਾਂ ਭਾਰਤੀ ਜਨਤਾ ਪਾਰਟੀ ਨੂੰ ਦੇ ਦਈਏ ਤਾਂ ਕਿ ਬਚ ਜਾਈਏ।
ਹੂੰ
ਜੇਲ੍ਹ ਤੋਂ ਜਾਣ ਤੋਂ ਬਚ ਗਿਆ, ਸਾਰੇ ਕੇਸ ਹੈਂਡਲ ਉਮਰ ਕੇ ਹੈਂਗ ਕਰ ਲਏ, ਉੱਥੇ ਹੀ ਰੋਕ ਲਏ, ਪੌਜ ਕਰ ਲਏ ਤੇ ਬੰਦੇ ਨੂੰ ਬਚਾਤਾ।
ਜੀ। ਹੂੰ
ਪਰ 1368 ਕਰੋੜ ਦੇ ਚੋਣ ਬੌਂਡ ਇਹਨੂੰ ਦੇ ਦਿੱਤੇ ਆ ਇਹਨੇ ਖਰੀਦ ਕੇ।
ਜੀ।
ਇਹ ਭਾਜਪਾ ਤੰਤਰ ਹੈ ਸਾਡੇ ਭਾਰਤ ਦਾ, ਕਿਵੇਂ ਲੋਕਾਂ ਨੂੰ ਲੁੱਟਿਆ ਇਸ ਪਾਰਟੀ ਨੇ, ਲੁੱਟਿਆ ਕਹਿ ਰਿਹਾ ਮੈਂ ਗੱਲ, ਲੋਕਾਂ ਨੂੰ ਡਰਾ ਡਰਾ ਕੇ ਕਿੱਦਾਂ ਇਕੱਠੇ ਕੀਤੇ।
ਹੂੰ ਹੂੰ ਜੀ।
ਹੁਣ ਜੇ ਆਪਾਂ ਗੱਲ ਕਰਦੇ ਹਾਂ ਚੋਣ ਬੌਂਡਾਂ ਦੀ, ਜਿਹੜੀਆਂ ਸੂਬਾਈ ਪਾਰਟੀਆਂ ਨੇ, ਜਿਹੜੀਆਂ ਸੂਬੇ ਪੱਧਰੀਆਂ ਪਾਰਟੀਆਂ ਨੇ, ਸਾਰੀਆਂ ਪਾਰਟੀਆਂ ਸੂਬੇ ਦੀਆਂ, ਤ੍ਰਿਣਮੂਲ ਕਾਂਗਰਸ ਵੀ ਹੋ ਗਈ ਉਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਵੀ ਹੋ ਗਿਆ, ਉਹਦੇ ਵਿੱਚ ਕਾਫੀ ਸਾਰੀਆਂ ਪਾਰਟੀਆਂ ਨੇ।
ਹੂੰ ਜੀ। ਹੂੰ
ਉਹ ਸਾਰੇ ਸੂਬਾਈ ਪਾਰਟੀਆਂ ਇਕੱਠੀਆਂ ਕਰ ਲਈਏ ਜੇ ਆਪਾਂ, ਸਾਰੇ ਸੂਬਾਈ ਪਾਰਟੀਆਂ ਨੂੰ, ਕੁੱਲ ਸਾਰੀਆਂ ਪਾਰਟੀਆਂ ਨੂੰ, ਸੂਬਾ ਪੱਧਰੀ ਪਾਰਟੀਆਂ ਨੂੰ ਸਿਰਫ 5221 ਕਰੋੜ ਰੁਪਇਆ ਮਿਲਿਆ।
ਹੂੰ ਹੂੰ
ਸਾਰੀਆਂ ਸੂਬਾਈ ਪਾਰਟੀਆਂ ਨੂੰ 5221 ਕਰੋੜ ਰੁਪਇਆ। ਥੋੜ੍ਹਾ ਜਿਹਾ ਮਿਲਿਆ ਅਕਾਲੀ ਦਲ ਨੂੰ, ਥੋੜ੍ਹਾ ਜਿਹਾ ਮਿਲਿਆ TMC ਨੂੰ, ਥੋੜ੍ਹਾ ਮਿਲਿਆ DMK ਨੂੰ, ਸਮਾਜਵਾਦੀ ਪਾਰਟੀ ਨੂੰ ਇੱਦਾਂ, ਅਤੇ JDU ਨੂੰ ਇੱਦਾਂ।
ਸਮਾਜਵਾਦੀ ਹੋ ਗਏ ਸਾਰੇ। ਹੂੰ ਹੂੰ
ਮੈਂ ਸਾਰੀਆਂ ਪਾਰਟੀਆਂ ਇਕੱਠੀਆਂ, ਸ਼ਿਵ ਸੈਨਾ ਨੂੰ ਹੋ ਗਈ, ਠੀਕ ਹੈ ਨਾ ਜੀ, ਅਤੇ NCP ਵੀ ਹੋ ਗਈ ਇਹਦੇ ਵਿੱਚ, ਉਹਨਾਂ ਨੂੰ 5221 ਕਰੋੜ ਰੁਪਏ, ਜਦ ਕਿ ਇਕੱਲੀ ਭਾਜਪਾ ਨੂੰ 6060 ਕਰੋੜ ਰੁਪਏ, ਮਤਲਬ ਕਿ ਤਕਰੀਬਨ ਤੁਸੀਂ 6100 ਕਰੋੜ ਰੁਪਈਆ ਭਾਰਤੀ ਜਨਤਾ ਪਾਰਟੀ ਇਕੱਲੀ ਲੈ ਗਈ ਆ ਉਹ।
ਜੀ। ਹੂੰ
ਜਿਹਦੇ ਵਿੱਚੋਂ ਕਿ ਮੈਂ ਪੜ੍ਹ ਰਿਹਾ ਸੀਗਾ ਕਿ ਹੋਰ ਬਾਕੀ ਜਿਵੇਂ ਕਿ ਕਾਂਗਰਸ ਪਾਰਟੀ ਹੋ ਗਈ, ਕਾਂਗਰਸ ਪਾਰਟੀ ਤੇ ਆਮ ਆਦਮੀ ਪਾਰਟੀ।
ਹੂੰ
ਕਾਂਗਰਸ ਨੂੰ ਮਿਲੇ ਨੇ 1421 ਕਰੋੜ ਦੇ ਚੋਣ ਬੌਂਡ ਤੇ ਆਮ ਆਦਮੀ ਪਾਰਟੀ ਨੂੰ ਮਿਲੇ ਨੇ 65.45 ਕਰੋੜ।
ਹੂੰ ਹੂੰ
ਮੈਂ ਪੜ੍ਹ ਰਿਹਾ ਸੀ ਕਿ ਤ੍ਰਿਣਮੂਲ ਖੇਤਰੀ ਪਾਰਟੀ ਕੱਲੀ ਇੱਕ ਪਾਰਟੀ ਹੈ ਧਰਮਿੰਦਰ ਜੀ, ਜਿਹੜੀ ਮਮਤਾ ਬੈਨਰਜੀ ਦੀ ਪਾਰਟੀ ਆ, ਉਹ ਕੱਲੀ ਖੇਤਰੀ ਪਾਰਟੀ ਨੂੰ 1609 ਕਰੋੜ ਦੇ ਬੌਂਡ ਮਿਲੇ ਨੇ।
ਜੀ। ਹੂੰ
ਬੜੇ ਵੱਡਾ ਮਿਲਿਆ ਉਹਨੂੰ, ਬਹੁਤ ਜ਼ਿਆਦਾ ਉਹਨੂੰ ਮਿਲੇ ਨੇ ਤੇ ਕਾਫੀ ਵੱਡਾ ਅੰਕੜਾ ਜੀ ਇਹ।
ਜੀ ਜੀ।
ਜੇ ਆਪਾਂ ਇਹਨੂੰ ਲੈ ਲਈਏ ਜੇ ਤਾਂ BRS ਵਰਗੇ ਜਿਹੜੀ ਪਾਰਟੀ ਹੈਗੀ ਉਹਨੂੰ 12 ਤੋਂ 14 ਕਰੋੜ ਮਿਲੇ ਨੇ ਜੀ। ਜਿਹੜੀ ਬੀਜੂ ਜਨਤਾ ਦਲ ਹੈਗੀ ਹੈ ਜੀ, ਉਹਨੂੰ 775 ਕਰੋੜ ਰੁਪਏ ਮਿਲੇ ਨੇ ਜੀ। ਮਤਲਬ ਕਹਿਣ ਦਾ ਭਾਵ ਬਾਕੀ ਪਾਰਟੀ ਥੋੜ੍ਹਾ ਥੋੜ੍ਹਾ ਝੁੰਡ ਭੂਨ ਤੇ ਇਕੱਲੀ ਭਾਜਪਾ 60 ਅਰਬ, 60.5 ਅਰਬ ਰੁਪਈਆ ਉਹਨੇ ਇਕੱਠਾ ਕਰ ਲਿਆ ਚੋਣ ਬਾਂਡਾਂ ਤੋਂ।
ਹੂੰ
ਤਾਂ ਹੀ ਤਾਂ ਉਹ ਭਾਈ ਦੋਸ਼ ਲੱਗਦੇ ਨੇ ਉਹਦੇ ਤੇ ਕਿ ਉਹ MLA ਵੀ ਖਰੀਦਦੀ ਆ, ਉਹ MP ਵੀ ਖਰੀਦ ਲੈਂਦੀ ਆ
ਹੂੰ ਤੇ ਪਾਕਿਸਤਾਨੀ ਕੰਪਨੀ ਤੋਂ ਵੀ ਲੈ ਲੈਂਦੀ ਹੈ ਕਹਿੰਦੇ।
ਤੇ ਉਹ ਪਾਕਿਸਤਾਨੀ ਕੰਪਨੀ ਤੋਂ ਲੈ ਲੈਂਦੀ ਆ। ਪਾਕਿਸਤਾਨੀ ਕੰਪਨੀ ਦਾ ਤਾਂ ਮੈਂ ਹੋਰ ਤਰ੍ਹਾਂ ਮੰਨਦਾ, ਮੈਂ ਭਾਜਪਾ ਦਾ ਬਿਲਕੁਲ ਮੈਂ ਮੋਦੀ ਦਾ ਆਲੋਚਕ ਹੈਗਾ, ਪਰ ਜਿਹੜੀ ਪਾਕਿਸਤਾਨੀ ਨਹੀਂ ਜੀ, ਪਾਕਿਸਤਾਨੀ ਕੰਪਨੀ ਦੀ ਜਿਹੜੀ ਨਾ ਉਹ ਹੈਗਾ ਨਾ ਜੀ, ਉੱਥੇ ਮੈਨੂੰ ਥੋੜ੍ਹਾ ਜਿਹਾ ਸ਼ੱਕ ਲੱਗ ਰਿਹਾ ਉੱਥੇ।
ਹੂੰ ਹੂੰ ਦਾਅਵਾ ਕੀਤਾ ਹੈ। ਹੱਬ ਪਾਵਰ ਕੰਪਨੀ ਹੈ ਕੋਈ ਨਾ।
ਹਾਂ, ਇਹ ਇੱਕ ਹਬ ਪਾਵਰ ਕੰਪਨੀ ਆ, ਪਾਕਿਸਤਾਨੀ ਕੰਪਨੀ।
ਹੂੰ
ਇਹਦੇ ਕੱਲ੍ਹ ਬਹੁਤ ਜ਼ਿਆਦਾ ਇੰਸਟਾ ਤੇ, ਫੇਸਬੁੱਕ ਤੇ, ਟਵਿੱਟਰ ਤੇ ਬੜਾ ਗਾਹ ਪਿਆ ਇਹ ਕੰਪਨੀ ਦਾ।
ਹੂੰ
95 ਲੱਖ ਰੁਪਏ ਭਾਰਤੀ ਜਨਤਾ ਪਾਰਟੀ ਨੇ ਜਦੋਂ ਪੁਲਵਾਮਾ ਹੋਇਆ 2019 ਵਿੱਚ, 2019 ਚ ਪੁਲਵਾਮਾ ਹੋਇਆ, 40 ਜਵਾਨ ਸਾਡੇ ਸ਼ਹੀਦ ਕੀਤੇ ਉਦੋਂ ਉਸ ਅਟੈਕ ਨੇ। ਉਸ ਅਟੈਕ ਤੋਂ 2 ਮਹੀਨੇ ਬਾਅਦ ਕਹਿੰਦੇ ਭਾਰਤੀ ਜਨਤਾ ਪਾਰਟੀ ਨੇ ਪਾਕਿਸਤਾਨ ਤੋਂ ਚੰਦਾ ਲੈ ਲਿਆ 95 ਲੱਖ ਰੁਪਏ ਪਾਕਿਸਤਾਨ ਤੋਂ ਲੈ ਲਿਆ।
ਜੀ। ਹੂੰ
ਹੁਣ ਸਾਰੇ ਤੁਸੀਂ ਹੈਰਾਨ ਹੋਵੋਗੇ, ਪਰ ਮੈਨੂੰ ਇੱਥੇ ਥੋੜ੍ਹਾ ਜਿਹਾ ਗਲਤ ਲੱਗਦਾ ਕੰਮ ਇਹ। ਮੈਨੂੰ ਜਿਹੜੇ ਸੋਸ਼ਲ ਮੀਡੀਆ ਵਾਲੇ ਬੰਦੇ ਗਲਤ ਲੱਗੇ ਇੱਥੇ। ਕਾਰਨ ਮੈਂ ਪੜ੍ਹ ਰਿਹਾ ਸੀ ਕੱਲ੍ਹ, ਚੋਣ ਬਾਂਡ ਨੂੰ ਖਰੀਦਣ ਵਾਲੇ ਬੰਦਿਆਂ ਦੀ ਕੈਟਾਗਰੀ ਕਿਹੜੀ ਹੋਣੀ ਚਾਹੀਦੀ ਹੈ?
ਹੂੰ
ਉਹ ਕੈਟਾਗਰੀ ਹੋਣੀ ਚਾਹੀਦੀ ਹੈ ਸਿਰਫ ਭਾਰਤ ਦਾ ਵਸਨੀਕ ਹੀ ਹੋਵੇ ਬੰਦਾ।
ਜੀ।
ਚੋਣ ਬੌਂਡ ਉਹੀ ਖਰੀਦ ਸਕਦਾ ਜਿਹੜਾ ਸਿਰਫ ਭਾਰਤ ਦਾ ਵਸਨੀਕ ਹੋਵੇ, ਭਾਰਤ ਦੀ ਕੰਪਨੀ ਹੋਵੇ ਕੋਈ, ਭਾਰਤ ਦੀ ਏਜੰਸੀ ਹੋਵੇ ਕੋਈ। ਪਾਕਿਸਤਾਨ ਜਾਂ ਹੋਰ ਕੋਈ ਦੇਸ਼ ਚੋਣ ਬੌਂਡ ਨਹੀਂ ਖਰੀਦ ਸਕਦਾ। ਇਹ ਉਹਦੇ ਵਿੱਚ ਮੱਦ ਹੈ। ਹੁਣ ਜੇਕਰ ਚੋਣ ਬਾਂਡ ਪਾਕਿਸਤਾਨ ਤੋਂ ਲਏ ਨੇ ਜਨਤਾ ਪਾਰਟੀ ਨੇ, ਭਾਰਤੀ ਜਨਤਾ ਪਾਰਟੀ ਨੇ, ਤਾਂ ਉਹ ਕਿਹੜੀ ਮੱਦ ਤਹਿਤ ਲਏ ਨੇ, ਉਹ ਵੀ ਕ੍ਰਾਈਮ ਹੈ, ਦੋਸ਼ ਹੈ।
ਹੂੰ ਜੀ।
ਕਿਹੜੀ ਮੱਦ ਤਹਿਤ ਲਏ ਨੇ?
ਹੂੰ
ਜੇਕਰ ਉਹ ਚੋਣ ਬਾਂਡ ਭਾਰਤੀ ਜਨਤਾ ਪਾਰਟੀ ਨੇ, ਉਹਨੂੰ ਭਾਰਤੀ ਜਨਤਾ ਪਾਰਟੀ ਨੂੰ ਆਪਣਾ ਪੱਖ ਰੱਖਣਾ ਚਾਹੀਦਾ ਇਹਦੇ ਵਿੱਚ ਵੀ ਅਸੀਂ ਚੋਣ ਬਾਂਡ ਲਏ ਨੇ ਜਾਂ ਨਹੀਂ ਲਏ ਨੇ, ਜਾਂ ਕਿਹੜੀ ਮੱਦ ਤਹਿਤ ਲਏ ਨੇ ਚੋਣ ਬਾਂਡ, ਉਹਨਾਂ ਨੇ ਕਿਹੜੀ ਕਿਹੜੀ ਚੰਦਾ ਲਿਆ ਕਿੱਥੋਂ ਆ, ਇਹ ਉਹਨੂੰ ਭਾਰਤੀ ਜਨਤਾ ਪਾਰਟੀ ਆਪਣਾ ਪੱਖ ਰੱਖੇ।
ਜੀ। ਹੂੰ ਹੂੰ
ਅਜੇ ਤੱਕ ਉਹਦਾ ਪੱਖ ਅਸੀਂ ਕਿਤੇ ਪੜ੍ਹਿਆ ਨਹੀਂ।
ਜੀ।
ਦੂਜੀ ਗੱਲ ਇਹ ਆ ਕਿ ਚੋਣ ਉਹ ਵੈਸੇ ਨਹੀਂ ਲੈ ਸਕਦੇ ਪਾਕਿਸਤਾਨ ਤੋਂ, ਮੈਨੂੰ ਇਹ ਝੂਠ ਲੱਗਦਾ ਹੈ ਸੋਸ਼ਲ ਮੀਡੀਆ ਵਾਲਿਆਂ ਦਾ ਕੰਮ, ਮੈਨੂੰ ਝੂਠ ਲੱਗਦਾ ਹੈ। ਝੂਠ ਉਦਾਂ ਦਾ ਹੀ ਹੈ ਜਿੱਦਾਂ ਕਿ ਭਾਰਤੀ ਜਨਤਾ ਪਾਰਟੀ ਦਾ IT cell ਫੈਲਾਉਂਦਾ ਵੀ ਭਾਰਤੀ ਜਨਤਾ ਪਾਰਟੀ ਵੀ ਐਂ ਕਰ ਰਹੀ ਆ, ਆਪਾਂ ਇਹ ਨਾਲ ਦੋਸ਼ ਮੜ੍ਹ ਦੋ ਭਾਰਤੀ ਜਨਤਾ ਪਾਰਟੀ ਦੇ ਉੱਪਰ।
ਜੀ,
ਮੈਨੂੰ ਭਾਰਤੀ ਜਨਤਾ ਪਾਰਟੀ ਇਸ ਸੰਬੰਧ ਵਿੱਚ ਲੱਗਦਾ ਨਹੀਂ ਕਿ ਕੋਈ ਨੇ ਪਾਕਿਸਤਾਨ ਤੋਂ ਚੋਣ ਬਾਂਡ ਲਏ ਹੋਣਗੇ। ਫਿਰ ਵੀ ਭਾਰਤੀ ਜਨਤਾ ਪਾਰਟੀ ਨੂੰ ਸਾਹਮਣੇ ਆ ਕੇ ਸਪਸ਼ਟੀਕਰਨ ਦੇਣਾ ਚਾਹੀਦਾ ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।